ਸੇਵਾ ਸਿੰਘ ਐਮਸੀ ਵਾਰਡ ਨੰਬਰ 15 ਆ ਕੀ ਮਾਮਲਾ ਹੋਇਆ ਮਾਮਲਾ ਇਹ ਆ ਜੀ ਮੇਰੇ ਵਾਰਡ ਤੋਂ ਮੁੰਡਾ ਗਗਨਦੀਪ ਸਿੰਘ ਗੋਪੀ ਕਹਿੰਦੇ ਆ ਉਹਨੂੰ ਤੇ ਇਹ ਆਪਣੀ ਦੁਕਾਨ ਕਰਦੇ ਉੱਤੇ ਮਛਗੜਾ ਸਾਹਿਬ ਚੇਗੰਦੀ ਮੇਰੇ ਨਾਲ ਮੀਟ ਦੀ ਆ ਤੇ ਉਤੋਂ ਕੰਮ ਤੋਂ ਜਦੋਂ ਵਾਪਸੀ ਆ ਰਿਹਾ ਸੀ ਕੋਈ 9 ਵਜੇ ਦੇ ਕਰੀਬ ਤੇ ਪਿੰਡ ਬਾਲਿਉ ਲਾਗੇ ਪਿੱਛੋਂ ਕਿਸੇ ਨੇ ਗੱਡੀ ਲਿਆ ਕੇ ਟੱਕਰ ਮਾਰ ਕੇ ਬਾਈਕ ਸੱਟ ਗਈ ਤੇ ਹਮਲਾ ਕਰਕੇ ਉਹਦੀਆਂ ਸੱਟਾਂ ਮਾਰੀਆਂ ਟੱਕ ਟੱਕ ਕਾਫੀ ਮਾਰੇ ਟਕੂਏ ਨਾਲ ਤੇ ਜਿਹੜੇ ਉਹ ਕੋਲ ਪੈਸੇ ਸੀਗੇ ਕੋਈ ਪਰੀਤੀ 25000 ਸ਼ਾਇਦ ਵੱਧ ਵੀ ਹੋਵੇ ਵੀ ਨਹੀਂ ਪਤਾ ਉਹ ਲੁੱਟ ਕੋ ਕਰਕੇ ਜਿਹੜੇ ਉਹ ਭੱਜ ਗਏ ਉਸ ਤੋਂ ਬਾਅਦ ਉੱਥੇ ਕੋਈ ਬੰਦੇ ਸੀਗੇ ਲੋਕੋ ਲੋ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਕੰਮ ਹੋ ਗਿਆ ਤੋਂ ਬੰਦੇ ਚੱਕ ਕੇ ਇਹਨਾਂ ਨੂੰ ਸਿਵਲ ਹਸਪਤਲ ਸਮਰਾਲਾ ਲਿਆਈ ਸੀ ਇੱਥੋਂ ਇਹਨਾਂ ਨੇ ਜਿਹੜੀ ਬਣਦੀ ਟਰੀਟਮੈਂਟ ਕਰਕੇ ਉਦੋਂ ਬਾਅਦ 32 ਰੈਫਰ ਕਰਤਾ ਇਹ ਨਿੜੇ 88 ਸਮਰਾਲਾ ਜੀ ਫਾਰਮ ਨੰਬਰ 15 ਹਾਂ ਜੀ ਹਾਂ ਜੀ ਹਾਂ ਜੀ ਮੈਰਡ ਆ ਸਰ ਕਿਹੋ ਜਿਹੇ ਹਾਲਾਤ ਨੇ ਹਾਲਾਤ ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਬੰਦੇ ਨੇ ਜੀ ਜਿਹੜਾ ਵਿਚਾਰਾ ਇੰਨੀ ਰਾਤ ਨੂੰ ਉੱਤੋਂ ਘਰ ਬੰਦ ਕਰਕੇ ਆਰੇ ਰੋਜੀ ਰੋਟੀ ਕਮਾ ਕੇ ਖਾਣੇ ਆਲੇ ਹੋਏ। ਚੱਟਾਂ ਕਿੱਥੇ-ਕਿੱਥੇ ਨੇ ਜੀ? ਚੱਟਾਂ ਕਾਫੀ ਗੰਭੀਰ ਨੇ ਜੀ। ਇੱਕ ਤਾਂ ਦੋਏ ਗੁੱਟ ਨੇ ਜਿਹੜੇ ਉਹਨਾਂ ਦੇ ਜ਼ਿਆਦਾ ਲੱਗਿਓ ਗੁੱਟ ਦਾ ਇੱਕ ਤਰ੍ਹਾਂ ਦੇ ਮੋੜੇ ਪੈ ਨੇ। ਲੱਤ ਦੇ ਵੀ ਮਾਰੇ ਹੋ ਨਦਾ, ਸਿਰ 'ਚ ਵੀ ਮਾਰੇ ਆ। ਕਾਫੀ ਜ਼ਿਆਦਾ ਨੇ। ਆਹ ਦਸ਼ਮਣੀ ਦਾ ਮਾਮਲਾ ਹੋ ਸਕਦਾ? ਨਹੀਂ ਦੇਖੋ ਇਦਾਂ ਤਾਂ ਕੋਈ ਲੱਗਦੀ ਨਹੀਂ ਗੱਲ। ਇਹ ਦਿਨ ਇਨਕੁਆਰੀ ਤੇ ਲੱਗੂ ਪਤਾ ਪਰ ਫਿਲਹਾਲ ਲੁੱਟ ਖੋਹ ਦਾ ਲੱਗ ਰਿਹਾ। ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਜਗਿੰਦਰਨਾਥ ਆ ਜੀ। ਇਹ ਮਾਮਲਾ ਸਾਡਾ ਮੁੰਡਾ ਦੁਕਾਨ ਬੰਦ ਕਰਕੇ ਮਸਵੜੇ ਤੋਂ ਆ ਰਿਹਾ ਸੀ ਰਸਤੇ 'ਚ ਕੁਝ ਬੰਦੇ ਇਹਨਾਂ ਨੂੰ ਘੇਰ ਕੇ ਉਹਦੇ ਸੱਟਾਂ ਮਾਰਿਆ ਨੇ ਦੋਹਾਂ ਬਾਹਾਂ ਤੇ ਉਹਦੇ ਗੁੱਟਾਂ ਤੇ ਸੱਟਾਂ ਲੱਗੀਆਂ ਨੇ ਤੇ ਲੱਤਾਂ ਤੇ ਵੀ ਲੱਗੀ ਆ ਤੇ ਉਹਦੇ ਕੋਲ 15-20000 ਰੁਪਏ ਸੀਗਾ 25 ਵੀ ਹੋ ਸਕਦਾ ਸ਼ਾਇਦ ਤੇ ਉਹ ਲੁੱਟ ਕੇ ਉਹਦੇ ਕੋਲੋਂ ਖੋ ਕੇ ਲੈ ਗਏ ਉੱਥੇ ਦੇ ਬੰਦੇ ਉੱਥੇ ਦੁਕਾਨ ਕਰਦੇ ਸੀ ਉਹਨਾਂ ਨੇ ਇੱਥੇ ਸਾਨੂੰ ਦੱਸਿਆ ਤਾਂ ਉਹਨੂੰ ਚੱਕ ਕੇ ਇੱਥੇ ਸਿਵਲ ਹਸਪਤਾਲ ਲਿਆਂਦਾ ਇਹਨਾਂ ਨੇ ਆਪਣਾ ਫਸਟ ਟਾਈਮ ਵਾਲਾ ਟ੍ਰੀਟਮੈਂਟ ਦੇ ਕੇ 32 ਸੈਕਟਰ 'ਚ ਰੈਫਰ ਕਰਤਾ ਤੁਹਾਡਾ ਕੀ ਮੇਰਾ ਭਤੀਜਾ ਹੀ ਲੱਗਦਾ ਹੈ ਆਪਣੇ ਕਿਹੜੇ ਬਾੜ ਦੀ ਗੱਲ ਹੈ ਕਿੱਥੇ ਬਾੜ ਨੰਬਰ 15 ਨੇੜੇ ਆਈ ਠੀਕ ਆ ਕਿੰਨੀ ਆ ਕੇ ਸੱਟਾਂ ਲੱਗੀਆਂ ਸੱਟਾਂ ਉਹਦੇ ਦੋਨਾਂ ਗੁੱਟਾਂ ਤੇ ਲੱਗੀ ਹੋਈ ਆ ਲੱਤਾਂ ਤੇ ਲੱਗੀ ਹੋਈ ਸਿਰ 'ਚ ਵੀ ਲੱਗੀ ਹੋਈ ਆ ਇੱਕ ਕਿੰਨੇ ਕੁ ਨੌਜਵਾਨ ਸੀਗੇ ਹਮਲਾ ਕਰਨ ਵਾਲੇ ਜਿਨ੍ਹਾਂ ਨੇ ਇਹ ਤਕਰੀਬਨ 4 ਕੁ ਬੰਦੇ ਦੱਸੇ ਜਾਂਦੇ ਨੇ ਆਪਣੇ ਗੱਡੀ ਵਗੈਰਾ ਤੇ ਸੀਗੇ ਜਾਂ ਬਾਈਕ ਤੇ ਸੀਗੇ ਹਮਲਾ ਕਰਨ ਵਾਲੇ ਔਨ தி ਸਪੋਟ ਜਿਹੜਾ ਹੁਣ ਪਤਾ ਲੱਗਿਆ ਵੀ ਕਹਿੰਦੇ ਗੱਡੀ 'ਚ ਆਏ ਸੀਗੇ ਉਹ ਬਾਕੀ ਤਾਂ ਜੋ ਇਨਕੁਆਰੀ ਹੋਊਗੀ ਉਹ 'ਚ ਪਤਾ ਲੱਗ ਜਾਊਗਾ ਕਿੱਥੇ ਦੀ ਘਟਨਾ ਜੀ ਹੈ ਇਹ ਬਾਲਿਆਂ ਦੇ ਕੋਲ ਦੀ ਘਟਨਾ ਸੀ ਆ ਕਿੰਨੇ ਕ ਵਜੇ ਦੀ ਘਟਨਾ ਸੀ ਤਕਰੀਬਨ 8:30 9 ਵਜੇ ਦੀ ਗੱਲ ਹੈ ਜੀ ਡਾਕਟਰ ਅਮਰਪ੍ਰੀਤ कौर ਜਿਹੜਾ ਇੱਕ ਕੇਸ ਆਇਆ ਸੀ ਜਦੋਂ ਨੇ ਹਮਲਾ ਵਜਰਾ ਉਹ ਕੀ ਮਾਮਲਾ ਸੀ ਪੇਸ਼ੈਂਟ ਦਾ ਨਾਮ ਸੀਗਾ ਰਵੀ ਉਹਨਾਂ ਦੀ ਕੋਈ ਲੁੱਟ ਖੋਹ ਦੇ ਮਾਮਲੇ ਚ ਲੜਾਈ ਹੋਈ ਆ ਉਹਨਾਂ ਦੇ ਦੋਨੇ ਗੁੱਟਾਂ ਤੇ ਸੱਟਾਂ ਵੱਜੀਆਂ ਸੀ ਤੇ ਮਸਲ ਡੀਪ ਸੀਗੇ ਉਹਨ ਦੋਨੋਂ ਸੀਰੀਅਸ ਸੀਗੇ ਪੇਸ਼ੈਂਟ ਰੈਫਰ ਕਰਤਾ ਥੋੜੀਆਂ ਬੋਤਾਂ ਸੱਟਾਂ ਮਤਲਬ ਜਿਵੇਂ ਸਿਰ ਤੇ ਸੀਗੀ ਇਕ ਲਾਤੇ ਵੀ ਸੀਗੀ ਬਟ ਸੀਰੀਅਸ ਜਿਹੜੇ ਤੇ ਦੋਨੇ ਗੁੱਟ ਤੇ ਸੀਗੇ ਕੀ ਲੱਗਦਾ ਕਿਸ ਚੀਜ਼ ਦੇ ਨਾਲ ਹਮਲਾ ਜਿਹੜਾ ਉਹ ਕੀ ਕਰਿਆ ਜੀ ਮਤਲਬ ਮੂਸ ਪੋਬੇਬਲੀ ਕਿਸੇ ਸ਼ਾਰਪ ਵੈਪਨ ਨਾਲ ਲੱਗ ਰਿਹਾ ਸੀਗਾ ਫੇ ਬਾਕੀ ਅੰਡਰ ਆਬਜ਼ਰਵੇਸ਼ਨ ਹੈ ਆਫਟਰ ਇਨਵੈਸਟੀਗੇਸ਼ਨ ਸੀ ਕਲੀਅਰ ਹੋਊਗਾ